ਮੇਰਾ ਨਾਮ ਨਿਸ਼ਾ ਮਨਹਾਸ ਹੈ ਔਰ ਮੈਂ ਇਸ ਸਮੇਂ ਬਤੌਰ ਝਿੰਗੜ ਕਲਾਂ ਵਿੱਚ CHT ਦੇ ਤੌਰ ਤੇ ਸੇਵਾ ਨਿਭਾ ਰਹੀ ਹਾਂ। ਮੇਰੇ ਸਕੂਲ ਦੇ ਵਿੱਚ ਜਾਂ ਮੇਰੇ ਸੈਂਟਰ ਵਿੱਚ ਅੱਜ ਵਿਸ਼ਾਲ ਖੋਸਲਾ ਜੀ, ਉਹਨਾਂ ਦੇ ਮਾਤਾ ਜੀ ਤੇ ਉਹਨਾਂ ਦੀ ਪਤਨੀ ਨਾਲ ਆਏ ਹਨ। ਇਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹਮੇਸ਼ਾ ਸਮਾਜ ਵੀ ਰਹਿੰਦਾ ਹੈ, ਨਾਲ ਨਾਲ ਸਿੱਖਿਆ ਦੇ ਖੇਤਰ ਵਿੱਚ ਇਹਦਾ ਬਹੁਤ ਹੀ ਵੱਡਮੁੱਲਾ ਯੋਗਦਾਨ ਹੁੰਦਾ ਹੈ। ਮੈਂ ਜਿੱਥੇ ਵੀ ਰਹੀ ਹਾਂ, ਚਾਹੇ ਉਹ ਕਹਿਰਵਾਲੀ ਹੋਏ, ਅੱਜ ਬੁਲੰਦੀਆਂ ਤੇ ਹੈਗਾ, ਇਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਇਹਨਾਂ ਨੇ ਅੱਜ ਝਿੰਗੜ ਕਲਾਂ ਦੇ ਸਕੂਲ ਵਿੱਚ ਆ ਕੇ ਸਾਡੇ ਸਕੂਲ ਨੂੰ 56 ਇੰਚ ਦੀ ਇੱਕ LED ਦਿੱਤੀ ਹੈ। ਅਸੀਂ ਸਮੂਹ ਸਟਾਫ, BNO sir, sarpanch ਸਾਹਿਬ, ਪੰਚਾਇਤ ਮੈਂਬਰਸ ਔਰ ਚੇਅਰਮੈਨ ਦੇ ਸਾਹਿਬ ਵੱਲੋਂ ਵਿਸ਼ਾਲ ਖੋਸਲਾ ਦੇ ਪਰਿਵਾਰ ਲਈ ਹਮੇਸ਼ਾ ਈਸ਼ਵਰ ਤੋਂ ਇਹ ਅਰਦਾਸ ਕਰਦੇ ਹਾਂ ਕਿ ਇਹ ਪਰਿਵਾਰ ਹਮੇਸ਼ਾ ਤਰੱਕੀ ਕਰੇ, ਵਧੇ ਫੁੱਲੇ ਔਰ ਹਮੇਸ਼ਾ ਹੀ ਇਸ ਤਰ੍ਹਾਂ ਹੀ ਨੇਕ ਕੰਮ ਸਮਾਜ ਵਿੱਚ ਕਰਦੇ ਰਹਿਣ। ਮੈਂ ਫਿਰ ਦੁਬਾਰਾ ਤੋਂ ਈਸ਼ਵਰ ਤੋਂ ਹੀ ਅਰਦਾਸ ਕਰਦੀ ਹਾਂ ਕਿ ਇਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਈਸ਼ਵਰ ਤਰੱਕੀ ਵੱਲ ਲੈ ਕੇ ਜਾਏ। ਓਕੇ, thank you, ਧੰਨਵਾਦ ਜੀ।
ਮੈਂ ਬਲਾਕ ਨੋਡਲ ਅਫਸਰ ਨਰਿੰਦਰਪਾਲ, ਦਸੂਹਾ 1, ਇਹ ਦੇਖ ਕੇ ਕਿ ਮੈਡਮ ਸਾਡੇ ਨਿਸ਼ਾ ਦੇਵੀ ਜੀ CHT, ਜਿਨ੍ਹਾਂ ਨੇ ਅੱਜ ਗੈਸਟ ਆਫ ਆਨਰ ਦੇ ਤੌਰ ਤੇ ਸ਼੍ਰੀ ਵਿਸ਼ਾਲ ਖੋਸਲਾ ਜੀ ਨੂੰ ਆਪਣੇ ਸਕੂਲ ਵਿੱਚ ਇਨਵਾਈਟ ਕੀਤਾ ਸੀ। ਔਰ ਵਿਸ਼ਾਲ ਖੋਸਲਾ ਜੀ ਜੋ ਕਿ ਪਹਿਲਾਂ ਤੋਂ ਹੀ ਸਾਡੇ ਖਾਸ ਤੌਰ ਤੇ ਸਿੱਖਿਆ ਵਿਭਾਗ ਨਾਲ ਜੁੜੇ ਹੋਏ ਹਨ, ਤੇ ਇਹ ਵੀ ਐਫਰਟ ਪਹਿਲਾਂ ਜੋ ਉਹਨਾਂ ਵੱਲੋਂ ਕੀਤੀ ਗਈ ਕਿ ਕਹਿਰਵਾਲੀ ਸਕੂਲ ਵਿੱਚ ਉਹਨਾਂ ਦਾ ਵਡਮੁੱਲਾ ਯੋਗਦਾਨ ਵੀ ਮੈਡਮ ਨਿਸ਼ਾ ਦੇਵੀ ਜੀ ਕਰਕੇ ਹੀ ਹੋਇਆ ਸੀ, ਤੇ ਉਹਨਾਂ ਨੇ ਇਸੇ ਹੀ ਕੰਮ ਨੂੰ ਅੱਗੇ ਵਧਾਉਂਦਿਆਂ ਹੋਇਆਂ ਉਹਨਾਂ ਨੇ ਆਪਣੇ ਅਗਲੇ ਸਕੂਲ 'ਚ, ਜੋ ਕਿ ਸਰਕਾਰੀ ਐਲੀਮੈਂਟਰੀ ਸਕੂਲ ਝਿੰਗੜ ਕਲਾਂ ਹੈ, ਵਿੱਚ ਉਹਨਾਂ ਨੂੰ ਇਨਵਾਈਟ ਕੀਤਾ ਸੀ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਬੱਚਿਆਂ ਲਈ ਇੱਕ 56 ਇੰਚੀ LED ਦਿੱਤੀ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਕਿੰਨਾ ਧਿਆਨ ਸਾਡੇ ਸਿੱਖਿਆ ਵਿਭਾਗ ਦੇ ਬੱਚਿਆਂ ਵੱਲ ਹੈ। ਖੋਸਲਾ ਜੀ ਮਤਲਬ ਕਿ ਯੋਗਦਾਨ ਦੇ ਰਹੇ ਹਨ। ਇਸੇ ਤਰ੍ਹਾਂ ਹੋਰ ਅਧਿਆਪਕਾਂ ਨੂੰ ਵੀ ਮੈਡਮ ਜੀ ਦੀ ਤਰ੍ਹਾਂ ਕੰਮ ਕਰਨ ਦੀ ਸੇਧ ਲੈਣੀ ਚਾਹੀਦੀ ਹੈ। ਜੋ ਦਾਨੀ ਸੱਜਣ ਸਕੂਲਾਂ ਦੇ ਨਾਲ ਜੁੜੇ ਹਨ ਜਾਂ ਜਿਨ੍ਹਾਂ ਨੂੰ ਜੋੜ ਸਕਦੇ ਹਾਂ, ਉਸ ਲਈ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਇਸ ਐਫਰਟ ਲਈ ਮੈਡਮ ਜੀ ਦਾ ਤੇ ਸਭ ਤੋਂ ਵੱਧ ਵਿਸ਼ਾਲ ਖੋਸਲਾ ਜੀ ਦੀ ਫੈਮਿਲੀ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਸਿੱਖਿਆ ਵਿਭਾਗ ਦੇ ਇਹਨਾਂ ਛੋਟੇ ਛੋਟੇ ਬੱਚਿਆਂ ਲਈ ਇਹ ਡਿਵਾਈਸ ਦੇ ਕੇ ਉਹਨਾਂ ਨੂੰ ਸਮੇਂ ਦੇ ਹਾਣੀ ਬਣਾਇਆ ਹੈ। ਧੰਨਵਾਦ ਜੀ।